ਮੈਂ ਗੁਰੂ ਸਾਹਿਬ ਜੀ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿੰਦਾ, ਮੈਂ ਇੱਕ ਰੁਪਈਏ ਦਾ ਵੀ ਰਵਾਦਾਰ ਹੋਵਾਂ ਸ਼ਿਵਮ ਮਹੰਤ ਦੇ ਬਾਰੇ। ਸ਼ਿਵਮ ਨਾਥ ਨੇ ਆਪਣੇ ਗੁਨਾਹਾਂ ਦੀ ਤੋਬਾ ਕੀਤੀ ਔਰ ਉਹਨੇ ਭੁੱਲ ਵੀ ਬਖਸ਼ਾਈ, ਮਾਫੀ ਵੀ ਮੰਗੀ ਹੈ ਨਾ। ਛੋਟਾ ਜਿਹਾ ਮੇਰਾ ਬੱਚਾ ਹੈ, ਮੈਂ ਤੇ ਉਹਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿਣਾ ਵੀ ਮੈਂ ਇੱਕ ਰੁਪਈਆ ਵੀ ਸ਼ਿਵਮ ਤੋਂ ਲਿਆ ਹੋਵੇ। ਮੈਨੂੰ ਇੱਥੇ ਖੜਨ ਲਈ ਤੁਸੀਂ ਮਜਬੂਰ ਕਰਤਾ ਯਾਰ। ਸ਼ਿਵਮ ਮੋਗੇ ਵਾਲਾ ਜਿਹੜਾ, ਸੋ ਸ਼ਾਂਤੀਪੂਰਵਕ ਮੈਂ ਉਹਦੇ ਨਾਲ ਗੱਲਬਾਤ ਕਰਕੇ ਆਇਆ ਸੀਗਾ ਕਿ ਮੇਰੀ ਲੜਾਈ ਜਿਹੜੀ ਧਰਮ ਦੇ ਨਾਲ ਨਹੀਂ ਔਰ ਨਾ ਕਿਸੇ ਬੰਦੇ ਨਾਲ ਹੈ, ਨਾ ਕਿਸੇ ਭੈਣ ਨਾਲ ਹੈ। ਮੇਰੀ ਲੜਾਈ ਕੇਵਲ ਯਾਰ ਧਰਮ ਦੀ ਆੜ ਚ ਪਖੰਡ ਦੇ ਨਾਲ ਹੈ। ਮੈਂ ਕੀਰਤਨੀ ਭੇਟਾ ਦੇ ਵਿੱਚੋਂ ਮਤਲਬ ਆਪਣੀ ਭੇਟਾ ਦੇ ਵਿੱਚੋਂ ਤੇਲ ਪਾ ਪਾ ਕੇ ਮਤਲਬ ਮੈਂ ਪੰਜਾਬ ਲੈਵਲ ਤੇ ਜਿੱਥੇ ਜਿੱਥੇ ਗਿਆ, ਜਿੱਥੇ ਜਿੱਥੇ ਮੈਨੂੰ ਸ਼ਿਕਾਇਤ ਮਿਲੀ, ਪਖੰਡ ਨੂੰ ਖਤਮ ਕਰਨ ਲਈ ਮਤਲਬ ਅੱਗੇ ਹੋ ਕੇ ਤੁਰਿਆ ਵੀ ਮੈਂ ਭੁੱਲ ਹੀ ਗਿਆ ਕੀਰਤਨ ਦੇ ਪ੍ਰੋਗਰਾਮ ਯਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਮੈਂ ਦਸ ਪਾਤਸ਼ਾਹੀਆਂ ਦੀ ਆਤਮਿਕ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ ਵਿੱਚ ਖੜਾ ਹੋਇਆ ਔਰ ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਇਸ ਤੋਂ ਵੱਡਾ ਸੁਪਰੀਮ ਪਾਵਰ ਪੰਥ ਲਈ ਜਾਂ ਸਾਡੇ ਲਈ ਕੋਈ ਨਹੀਂ। ਤੋ ਪਿਛਲੇ ਦਿਨੀ ਇੱਕ ਸ਼ਿਵਮ ਮੋਗੇ ਵਾਲਾ ਜਿਹੜਾ, ਸੋ ਸ਼ਾਂਤੀਪੂਰਵਕ ਮੈਂ ਉਹਦੇ ਨਾਲ ਗੱਲਬਾਤ ਕਰਕੇ ਆਇਆ ਸੀਗਾ, ਸ਼ਾਂਤੀਪੂਰਵਕ, ਕਿਉਂਕਿ ਮੈਂ ਪੰਜਾਬ ਦਾ ਮਾਹੌਲ ਖਰਾਬ ਨਹੀਂ ਦੇਖਣਾ ਚਾਹੁੰਦਾ ਔਰ ਨਾ ਹੀ ਪੰਜਾਬ ਦਾ ਮਾਹੌਲ ਮੈਂ ਖਰਾਬ ਕਰਨਾ ਚਾਹੁੰਦਾ। ਤੋ ਸ਼ਿਵਮ ਨਾਥ ਨੇ ਆਪਣੇ ਗੁਨਾਹਾਂ ਦੀ ਤੋਬਾ ਕੀਤੀ ਔਰ ਉਹਨੇ ਭੁੱਲ ਵੀ ਬਖਸ਼ਾਈ, ਮਾਫੀ ਵੀ ਮੰਗੀ ਹੈ ਨਾ। ਤੋ ਲਿਖਤ ਪੜਤ ਦੇ ਵਿੱਚ ਹਦਾਇਤਾਂ ਹੋਈਆਂ ਸੀ ਵੀ ਜੋ ਮੁਹਿੰਮ ਵੱਲੋਂ ਹਦਾਇਤਾਂ ਹੈ ਉਹ ਅਸੀਂ ਬਿਲਕੁਲ ਉਹਨਾਂ ਦੀ ਜਿਹੜੀ ਅਸੀਂ ਪਾਲਣਾ ਕਰਾਂਗੇ। ਉਹ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਮੈਨੂੰ ਖੜ ਕੇ ਮੈਂ ਸੱਚੇ ਪਾਤਸ਼ਾਹ ਜੀ ਨੂੰ ਹਾਜ਼ਰ ਨਾਜ਼ਰ ਕੇ ਜ਼ਾਹਰ ਜ਼ਹੂਰ ਹੈ ਕਿ ਹਾਜ਼ਰ ਹਜ਼ੂਰ ਹੈ, ਹਾਜ਼ਰ ਨਾਜ਼ਰ ਜਾਣ ਕੇ ਸੱਚੇ ਪਾਤਸ਼ਾਹ ਜੀ ਨੂੰ ਮੈਂ ਸੰਗਤ ਨੂੰ, ਸਮੁੱਚੇ ਪੰਥ ਨੂੰ ਬੇਨਤੀ ਕਰਨੀ ਚਾਹੁੰਦਾ। ਬਹੁਤ ਸਾਰੇ ਵੀਰਾਂ ਦੇ ਜਿਹੜੇ ਕਮੈਂਟ ਆਏ ਆ ਵੀ ਭਾਈ ਸਾਹਿਬ ਜੀ ਨੇ ਸਮਝੌਤਾ ਕਰ ਲਿਆ, ਤੋ ਬਾਹਰ ਬੈਠੇ ਕੁਝ ਵੀਰ ਹੈ ਉਹ ਪੌਡਕਾਸਟ ਦੇ ਦੁਆਰਾ ਵੀ ਕਹਿ ਰਹੇ ਆ ਵੀ bhai manpreet singh ਜੀ ਨੇ ਲੈਣ ਦੇਣ ਕਰਕੇ ਸਮਝੌਤਾ ਕਰ ਲਿਆ। ਤੋ ਮੈਂ ਸੱਚੇ ਪਾਤਸ਼ਾਹ ਜੀ ਦੀ ਹਜ਼ੂਰੀ ਵਿੱਚ ਬੇਨਤੀ ਕਰਦਾ, ਸ਼ਿਵਮ ਨਾਥ ਦੇ ਨਾਲ ਮੇਰਾ ਇੱਕ ਰੁਪਈਏ ਦਾ ਵੀ ਸਮਝੌਤਾ ਹੋਵੇ ਜਾਂ ਮੈਂ ਇੱਕ ਰੁਪਈਏ ਦਾ ਵੀ ਰਵਾਦਾਰ ਹੋਵਾਂ, ਤੋ ਮੈਂ ਇੱਕ ਛੋਟਾ ਜਿਹਾ ਮੇਰੇ ਭਚੰਗੀ ਹੈ, ਠੀਕ ਹੈ, ਚਾਰ ਸਾਲ ਦਾ ਮੈਂ ਬੱਚਾ ਸੱਚੇ ਪਾਤਸ਼ਾਹ ਤੋਂ ਲਿਆ। ਤੋ ਕਮੈਂਟ ਕਰਨ ਵਾਲੇ ਵੀਰ ਉਹ ਵੀ ਗੁਰਸਿੱਖ ਵੀਰ ਹੀ ਨੇ, ਸਾਡੇ ਆਪਣੇ ਹੀ ਨੇ, ਸਿੱਖ ਭਾਈ ਜਾਂ ਗੁਰਸਿੱਖ ਲਾ ਲਓ। ਤੋ ਕਹਿਣ ਤੋਂ ਪਹਿਲਾਂ ਯਾਰ ਥੋੜਾ ਜਿਹਾ ਸੋਚਿਆ ਕਰੋ, ਜਿਹੜਾ ਬੰਦਾ ਇੱਕ ਪੰਜਾਬ ਲਈ ਨਹੀਂ, ਮੈਂ ਸਾਰੀ ਆਰ ਵਰਲਡ ਵਾਸਤੇ ਹੀ ਬੇਨਤੀ ਕਰ ਰਿਹਾ ਵੀ ਮੇਰੀ ਲੜਾਈ ਜਿਹੜੀ ਧਰਮ ਦੇ ਨਾਲ ਨਹੀਂ ਔਰ ਨਾ ਕਿਸੇ ਬੰਦੇ ਨਾਲ ਹੈ, ਨਾ ਕਿਸੇ ਭੈਣ ਨਾਲ ਹੈ। ਮੇਰੀ ਲੜਾਈ ਕੇਵਲ ਯਾਰ ਧਰਮ ਦੀ ਆੜ 'ਚ ਪਖੰਡ ਦੇ ਨਾਲ ਹੈ। ਉਹ ਪਖੰਡ ਭਾਵੇਂ ਕਿਸੇ ਵੀ ਧਰਮ ਵਿੱਚ ਹੋਵੇ। ਤੋ ਮੇਰੀ ਬੇਨਤੀ ਹੈ ਵੀ ਤੁਸੀਂ ਬਹੁਤ ਸਾਰੇ ਕਮੈਂਟ ਕਰ ਰਹੇ ਹੋ, ਤੋ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਮੇਰਾ ਕੀਰਤਨੀ ਜਥਾ ਹੈ। ਤੋ ਮੈਂ ਕੀਰਤਨੀ ਜਥੇ ਦੇ ਵਿੱਚੋਂ ਤੁਹਾਨੂੰ ਪਤਾ ਵੀ ਕੀਰਤਨੀ ਸਿੰਘਾਂ ਦੀ ਕਿੰਨਾ ਕਿੰਨੀਆਂ ਕੁ ਭੇਟਾਵਾਂ ਕੀਰਤਨੀ ਸਿੰਘਾਂ ਨੂੰ ਦਿੰਦੇ ਨੇ। ਤੋ ਮੈਂ ਕੀਰਤਨੀ ਭੇਟਾ ਦੇ ਵਿੱਚੋਂ ਮਤਲਬ ਆਪਣੀ ਭੇਟਾ ਦੇ ਵਿੱਚੋਂ ਤੇਲ ਪਾ ਪਾ ਕੇ ਮਤਲਬ ਮੈਂ ਪੰਜਾਬ ਲੈਵਲ ਤੇ ਜਿੱਥੇ ਜਿੱਥੇ ਗਿਆ, ਜਿੱਥੇ ਜਿੱਥੇ ਮੈਨੂੰ ਸ਼ਿਕਾਇਤ ਮਿਲੀ, ਤੋ ਬਹੁਤ ਸਾਰੀਆਂ ਭੈਣਾਂ, ਬਹੁਤ ਸਾਰੇ ਵੀਰ ਜਿਹੜੇ ਦੁਖੀ ਅੱਜ ਪਰੇਸ਼ਾਨ ਬੈਠੇ ਇਹਨਾਂ ਬਾਬਿਆਂ ਤੋਂ, ਜਿਨ੍ਹਾਂ ਨੇ ਲੁੱਟਿਆ ਠੱਗਿਆ, ਤੋ ਉਹ ਫੋਨ ਕਰਦੇ ਨੇ, ਬਹੁਤ ਬਹੁਤ ਦੂਰ ਤੋਂ ਕਾਲਾਂ ਆਉਂਦੀਆਂ, ਹੁਸ਼ਿਆਰਪੁਰ, ਕਪੂਰਥਲਾ, ਇਧਰੋਂ ਫਾਜ਼ਿਲਕਾ, ਜਲੰਧਰ, ਪਟਿਆਲਾ, ਅੰਬਾਲਾ, ਰਾਜਪੁਰਾ, ਕਿੱਥੋਂ ਕਿੱਥੋਂ ਕਾਲਾਂ ਆਉਂਦੀਆਂ, ਹਰਿਆਣੇ ਤੱਕ। ਤੋ ਮੈਂ ਤੁਹਾਡੇ ਪਾਸ ਪਹੁੰਚ ਰਿਹਾ ਆਪਣੀ ਕਿਰਤ ਦੇ ਵਿੱਚੋਂ ਯਾਰ, ਮੈਂ ਤੇਲ ਪਾਣੀ ਪਾ ਕੇ ਤੁਰਦਾ ਹਾਂ। ਤੇ ਤੁਸੀਂ ਮੰਨੋਗੇ ਵੀ ਮੈਂ ਦੋ ਕੀਰਤਨ ਦੇ ਪ੍ਰੋਗਰਾਮ ਵੀ ਛੱਡਤੇ। ਸ਼੍ਰੀ ਸਾਹਿਬ ਪਾਠ ਸਾਹਿਬ ਚੱਲ ਰਹੇ ਆ, ਦੋ ਕੀਰਤਨ ਦੇ ਪ੍ਰੋਗਰਾਮ ਛੱਡਤੇ ਮੈਂ ਮੈਂ ਭੁੱਲ ਹੀ ਗਿਆ ਵੀ ਇੰਨਾ ਮੈਂ ਪਖੰਡ ਨੂੰ ਖਤਮ ਕਰਨ ਲਈ ਮਤਲਬ ਅੱਗੇ ਹੋ ਕੇ ਤੁਰਿਆ ਵੀ ਮੈਂ ਭੁੱਲ ਹੀ ਗਿਆ ਕੀਰਤਨ ਦੇ ਪ੍ਰੋਗਰਾਮ ਯਾਰ। ਮੌਕੇ ਤੇ ਮੈਨੂੰ ਫੋਨ ਆਇਆ ਤੇ ਮੈਂ ਉਦੋਂ ਲੁਧਿਆਣੇ ਵਾਲੇ ਪਾਸੇ, ਮੈਂ ਬਹੁਤ ਐਮਰਜੈਂਸੀ ਇੱਕ ਰਾਗੀ ਸਿੰਘ ਉੱਥੇ ਮੈਂ ਭੇਜੇ ਕੀਰਤਨ ਦੇ ਪ੍ਰੋਗਰਾਮ ਤੇ। ਤੋ ਮੈਂ ਆਪਣੇ ਪ੍ਰੋਗਰਾਮ ਛੱਡ ਕੇ ਯਾਰ ਤੁਰ ਰਿਹਾ। ਤੁਸੀਂ ਮੇਰੀ ਮੁਹਿੰਮ ਦੀ ਹੈਲਪ ਕੀ ਕਰਨੀ ਸੀ? ਮੈਂ ਅੱਗੇ ਲੱਗ ਕੇ ਤੁਰਿਆ, ਸੱਚੇ ਪਾਤਸ਼ਾਹ ਜੀ ਦੀ ਹਜ਼ੂਰੀ ਵਿੱਚ ਖੜ ਕੇ ਕਹਿੰਦਾ, ਤੋ ਤੁਸੀਂ ਮੈਨੂੰ ਮਤਲਬ ਮੇਰਾ ਸਹਿਯੋਗ ਤਾਂ ਕੀ ਦੇਣਾ ਸੀ ਵੀ ਤੁਹਾਡਾ ਭਾਈ ਸਾਹਿਬ ਤੇਲ ਪਾਣੀ ਫੂਕਿਆ ਜਾਂਦਾ, ਗੱਡੀਆਂ ਤੇ ਤੁਰੀ ਤੁਰੇ ਫਿਰਦੇ ਹੋ, ਤੁਹਾਡੇ ਸਿੰਘ ਤੁਹਾਡੇ ਕੋਲ ਰਹਿੰਦੇ, ਇਹਨਾਂ ਦੇ ਵੀ ਗਾਂਹ ਪਰਿਵਾਰ ਹੈ, ਤੁਸੀਂ ਹੈਲਪ ਕੀ ਕਰਨੀ ਸੀ? ਤੁਸੀਂ ਤਾਂ ਯਾਰ ਉੱਤੋਂ ਗੱਲਾਂ ਕਰਨ ਲੱਗ ਪਏ, ਮੈਨੂੰ ਇੱਥੇ ਖੜਨ ਲਈ ਤੁਸੀਂ ਮਜਬੂਰ ਕਰਤਾ ਯਾਰ। ਸੋ ਮੈਂ ਗੁਰੂ ਸਾਹਿਬ ਜੀ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿੰਦਾ, ਮੈਂ ਇੱਕ ਰੁਪਈਏ ਦਾ ਵੀ ਰਵਾਦਾਰ ਹੋਵਾਂ ਸ਼ਿਵ ਮਹੰਤ ਦੇ ਬਾਰੇ, ਠੀਕ ਹੈ। ਤੋ ਜਿਹੜੀ ਕੱਲ ਮੀਟਿੰਗ ਹੋਈ ਹੈ, ਹੋਰ ਮੀਟਿੰਗਾਂ ਹੋ ਰਹੀਆਂ, ਉੱਥੇ ਅਸੀਂ ਉਹਨਾਂ ਦੇ ਪਖੰਡ ਨੂੰ ਖਤਮ ਕਰਨ ਵਿੱਚ ਤੁਰ ਰਹੇ ਹਾਂ। ਤੋ ਮੇਰੀ ਬੇਨਤੀ ਹੈ ਵੀ ਕਈ ਕਹਿੰਦੇ ਆ ਵੀ ਗੱਦੀਆਂ ਨਹੀਂ ਚੱਕੀਆਂ, ਉਹ ਨਹੀਂ ਕੀਤਾ, ਅਸੀਂ ਗੱਦੀਆਂ ਕਿਉਂ ਚੱਕੀਏ? ਅਸੀਂ ਲੋਕਾਂ ਦੇ ਲੱਫੜ ਕਿਉਂ ਮਾਰੀਏ? ਕਿਉਂ ਲੋਕਾਂ ਨੂੰ ਸੋਧਾ ਲਾਈਏ? ਕਾਹਦੇ ਵਾਸਤੇ? ਉਹ ਸਾਡੇ ਆਪਣੇ ਨੇ, ਕੁਰਾਹੇ ਪਏ ਹੋਏ ਨੇ, ਸਾਡੇ ਨਾਲ ਚੱਲ ਕੇ ਉਹ ਸਾਡੀ ਮੁਹਿੰਮ ਦੇ ਨਾਲ ਸਾਥ ਦੇ ਰਹੇ ਨੇ, ਅਸੀਂ ਉਹਨਾਂ ਨੂੰ ਸਮਝਾ ਰਹੇ ਹਾਂ। ਤੋ ਪਿਆਰ ਦੀ ਮੁਹਿੰਮ ਹੈ। ਤੋ ਮੇਰੀ ਬੇਨਤੀ ਹੈ, ਤੁਸੀਂ ਇੱਥੇ ਖੜਨ ਲਈ ਯਾਰ ਮੈਨੂੰ ਮਜਬੂਰ ਕਰਤਾ ਤੁਸੀਂ ਗੁਰੂ ਸਾਹਿਬ ਦੀ ਹਜ਼ੂਰੀ 'ਚ। ਤੋ ਮੈਂ ਤੇ ਤੁਸੀਂ ਮਦਦ ਤੇ ਕੀ ਕਰਨੀ ਸੀ? ਚਲੋ ਮੈਂ ਤੇ ਇੱਕ ਛੋਟਾ ਜਿਹਾ ਮੇਰਾ ਬੱਚਾ ਹੈ, ਮੈਂ ਤੇ ਉਹਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿਣਾ ਵੀ ਮੈਂ ਇੱਕ ਰੁਪਈਆ ਵੀ ਸ਼ਿਵਮ ਤੋਂ ਲਿਆ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।